ਡਰਾਈਵ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਇੱਕ ਤਾਂ ਧਾਰਮਿਕ ਸਥਾਨ ਜਿਹੜੇ ਨੇ, ਚਾਹੇ ਉਹ ਚਾਰ ਧਾਮ ਦੀ ਯਾਤਰਾ ਤੇ ਹੇਮਕੁੰਟ ਸਾਹਿਬ ਦੀ ਯਾਤਰਾ ਖੁੱਲ੍ਹਣ ਵਾਲੀ ਹੈ 5 ਤਰੀਕ ਨੂੰ, ਤੇ ਉਹਦੇ ਵਿੱਚ ਅਸੀਂ ਦੇਖਦੇ ਹਾਂ ਵੀ ਲੋਕ ਪਲਾਸਟਿਕ ਦਾ ਯੂਜ਼ ਬਹੁਤ ਕਰਦੇ ਆ। ਪਲਾਸਟਿਕ ਜਿਹੜਾ ਵੀ ਆ, ਉਹ ਸਾਡੇ ਪਰਿਆਵਰਨ ਲਈ ਖਿਲਾਫ ਆ ਤੇ ਜਿਹੜਾ ਸਾਡਾ ਸੰਗਠਨ ਆ, ਉਹ ਸਾਡੇ ਇਸ ਪਰਿਆਵਰਨ ਦੀ ਸਾਫ਼ ਸਫਾਈ ਤੇ ਜਲ ਹੀ ਜੀਵਨ ਦੇ ਇੱਕ ਸਿਧਾਂਤ ਤੇ ਚੱਲਣ ਵਾਲਾ ਸਾਡਾ ਸੰਗਠਨ ਆ। ਜਾਂ ਜਿਹੜੀ ਚੀਜ਼ ਪਰਿਆਵਰਨ ਨੂੰ ਖਰਾਬ ਨਹੀਂ ਕਰਦੀ, ਉਸ ਚੀਜ਼ਾਂ ਦੀ ਅਸੀਂ ਵਰਤੋਂ, ਉਸ ਚੀਜ਼ ਦੀ ਅਸੀਂ ਚੀਜ਼ ਬਣਾ ਕੇ ਅੱਗੇ ਦੇਣੀ ਚਾਹੁੰਦੇ ਹਾਂ ਵੀ ਪਲਾਸਟਿਕ ਪਹਿਲਾਂ ਵੀ ਬੈਨ ਹੋਈ ਸੀ, ਕਿਉਂਕਿ ਪਲਾਸਟਿਕ ਸਾਡੇ ਪਰਿਆਵਰਨ ਨੂੰ ਬਹੁਤ ਖਰਾਬ ਕਰਦੀ ਹੈ, ਚਾਹੇ ਉਹ ਪਾਣੀ 'ਚ ਹੋਵੇ, ਚਾਹੇ ਉਹ ਮਿੱਟੀ 'ਚ ਹੋਵੇ। ਜੂਟ ਦੇ ਬੈਗ ਲੈ ਕੇ ਜਾਵਾਂਗੇ, ਹਰ ਕਿਸੇ ਨੂੰ ਹੈਂਡਓਵਰ ਕਰਾਂਗੇ ਜਿਹੜੇ ਸ਼ਰਧਾਲੂ ਜਾਣਗੇ, ਤਾਂ ਕਿ ਜਿਹੜੇ ਉੱਥੇ ਪਲਾਸਟਿਕ ਦਾ ਯੂਜ਼ ਨਾ ਹੋ ਸਕੇ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 5 ਜੂਨ 2025 ਨੂੰ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ ਤੇ ਉੱਥੇ ਹੀ ਮੇਰੇ ਨਾਲ ਨਮਾਮੀ ਨਰਮਦਾ ਸੰਘ ਦੇ ਪੰਜਾਬ ਦੇ ਪ੍ਰਧਾਨ ਅਮਨ ਸੈਣੀ ਜੁੜ ਚੁੱਕੇ ਨੇ। ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਵੇਸਟੇਜ, ਜਿਹੜੇ ਪਲਾਸਟਿਕ ਦੇ ਲਿਫਾਫੇ ਹੁੰਦੇ ਨੇ ਜਾਂ ਕੁਝ ਇੱਦਾਂ ਦੀ ਕੋਈ ਉਪਯੋਗ ਚੀਜ਼ ਹੁੰਦੀ ਹੈ, ਤੇ ਉੱਥੇ ਜਾ ਕੇ ਇਹ ਚੀਜ਼ਾਂ ਨਾ ਵਰਤਣ। ਅਸੀਂ ਤੁਹਾਨੂੰ ਇੱਕ ਜਿਹੜੀ ਕੀ ਹੈ ਕੁਝ ਫੈਸਿਲਿਟੀਜ਼ ਦੇਵਾਂਗੇ, ਉਸ ਚੀਜ਼ ਨੂੰ ਤੁਸੀਂ ਆਪਣੇ ਯਾਤਰਾ ਵਿੱਚ ਉਪਯੋਗ ਕਰੋ। ਹੁਣ ਜਾਣਕਾਰੀ ਲੈਂਦੇ ਹਾਂ ਇਹ ਜਿਹੀ ਕਿਹੜੀ ਚੀਜ਼ ਹੈ ਇਹਨਾਂ ਦੇ ਕੋਲੋਂ ਜੋ ਕਿ ਪਲਾਸਟਿਕ ਨੂੰ ਛੱਡ ਕੇ ਉਹ ਚੀਜ਼ਾਂ ਨਾ ਵਰਤਣਗੇ। ਸੈਣੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਾਨੂੰ ਦੱਸੋ ਕਿ ਇਹੋ ਜਿਹੀ ਕਿਹੜੀ ਚੀਜ਼ ਤੁਸੀਂ ਲੈ ਕੇ ਆ ਰਹੇ ਹੋ ਤੇ ਕਿਹੜੀ ਕਿਹੜੀ ਤੁਹਾਡੀ ਟੀਮਾਂ ਨੇ ਤੇ ਇਹੋ ਜਿਹਾ ਵੱਡਾ ਸਹਿਯੋਗ ਉੱਥੇ ਜਾ ਕੇ ਕਿਸ ਤਰ੍ਹਾਂ ਨਿਭਾਓਗੇ?
ਦੇਖੋ, ਸਾਡਾ ਨਾ ਇੱਕ ਸੰਗਠਨ ਚੱਲ ਰਿਹਾ ਨਮਾਮੀ ਨਰਮਦਾ ਸੰਘ, ਤੇ ਉਹਦੇ ਰਾਸ਼ਟਰੀ ਅਧਿਅਕਸ਼ ਨੇ ਜਿਹੜੇ ਪੰਡਿਤ ਹਰੀਸ਼ ਉਨਿਆਲ ਜੀ, ਉਹਨਾਂ ਦੀ ਅਗਵਾਈ ਵਿੱਚ ਅਸੀਂ ਇੱਕ ਡਰਾਈਵ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਇੱਕ ਤਾਂ ਧਾਰਮਿਕ ਸਥਾਨ ਜਿਹੜੇ ਨੇ, ਚਾਹੇ ਉਹ ਚਾਰ ਧਾਮ ਦੀ ਯਾਤਰਾ ਤੇ ਹੇਮਕੁੰਟ ਸਾਹਿਬ ਦੀ ਯਾਤਰਾ ਖੁੱਲ੍ਹਣ ਵਾਲੀ ਹੈ 5 ਤਰੀਕ ਨੂੰ, ਤੇ ਉਹਦੇ ਵਿੱਚ ਅਸੀਂ ਦੇਖਦੇ ਹਾਂ ਵੀ ਲੋਕ ਪਲਾਸਟਿਕ ਦਾ ਯੂਜ਼ ਬਹੁਤ ਕਰਦੇ ਆ। ਪਲਾਸਟਿਕ ਜਿਹੜਾ ਵੀ ਆ, ਉਹ ਸਾਡੇ ਪਰਿਆਵਰਨ ਲਈ ਖਿਲਾਫ ਆ ਤੇ ਜਿਹੜਾ ਸਾਡਾ ਸੰਗਠਨ ਆ, ਉਹ ਸਾਡੇ ਇਸ ਪਰਿਆਵਰਨ ਦੀ ਸਾਫ਼ ਸਫਾਈ ਤੇ ਜਲ ਹੀ ਜੀਵਨ ਦੇ ਇੱਕ ਸਿਧਾਂਤ ਤੇ ਚੱਲਣ ਵਾਲਾ ਸਾਡਾ ਸੰਗਠਨ ਆ। ਤੇ ਅਸੀਂ ਉਸ ਚੀਜ਼ ਨੂੰ ਇੱਕ ਚੇਂਜ ਲਿਆਂਦੇ ਹੋਏ ਇੱਕ ਏਮ ਕੀਤਾ ਵੀ ਅਸੀਂ ਉੱਥੇ ਜਾਣ ਵਾਲੇ, ਅਸੀਂ ਇੱਕ ਟੀਮ ਬਣਾ ਕੇ ਉੱਥੇ ਜਿਹੜੇ ਸ਼ਰਧਾਲੂ ਜਾਣਗੇ, ਕਪਾਟ ਖੁੱਲ੍ਹਣ ਤੇ ਅਸੀਂ ਇੱਕ ਹਫ਼ਤਾ ਜਾਂ 10 ਦਿਨ, ਜਿੰਨਾ ਇੱਕ ਪਰਮਾਤਮਾ ਦੀ ਕਿਰਪਾ ਹੋਈ, ਅਸੀਂ ਉੱਥੇ ਜੂਟ ਦੇ ਬੈਗ ਲੈ ਕੇ ਜਾਵਾਂਗੇ, ਹਰ ਕਿਸੇ ਨੂੰ ਹੈਂਡਓਵਰ ਕਰਾਂਗੇ ਜਿਹੜੇ ਸ਼ਰਧਾਲੂ ਜਾਣਗੇ, ਤਾਂ ਕਿ ਜਿਹੜੇ ਉੱਥੇ ਪਲਾਸਟਿਕ ਦਾ ਯੂਜ਼ ਨਾ ਹੋ ਸਕੇ, ਚਾਹੇ ਉਹ ਗਾਰਬੇਜ ਲਈ ਉੱਥੇ ਯੂਜ਼ ਕਰਨ, ਚਾਹੇ ਉਹ ਕਿਸੇ ਚੀਜ਼ ਨੂੰ ਸੁੱਟਣ ਲਈ ਯੂਜ਼ ਕਰਨ, ਕਿਉਂਕਿ ਪਲਾਸਟਿਕ ਆ ਜਿਹੜੀ ਉਹ ਉਹ ਵੇਸਟ ਜਾਂਦੇ, ਉੱਥੇ ਪਈ ਰਹਿੰਦੀ ਹੈ, ਉਹ ਖਰਾਬ ਨਹੀਂ ਹੁੰਦੀ ਤੇ ਉਹ ਬਾਅਦ 'ਚੋਂ ਮਿੱਟੀ 'ਚ ਮਿਲ ਕੇ ਉਹ ਤਰ੍ਹਾਂ ਤਰ੍ਹਾਂ ਦੀ ਗੈਸਾਂ ਬਣਾਉਂਦੀ ਹੈ, ਸਾਡੇ ਪਰਿਆਵਰਨ ਨੂੰ ਖਰਾਬ ਕਰਦੀ ਹੈ। ਤੇ ਅਸੀਂ ਉਸ ਪਰਿਆਵਰਨ ਦੀ ਰੱਖਿਆ ਲਈ ਤੇ ਅੱਜ ਅਸੀਂ ਇਹ ਸਟੈਪ ਚੱਕ ਰਹੇ ਹਾਂ ਵੀ ਅਸੀਂ ਜੂਟ ਦੇ ਬੈਗਸ ਦੇਵਾਂਗੇ, ਜਿਹਦੇ ਕਰਕੇ ਸਾਡਾ ਪਰਿਆਵਰਨ ਦਾ ਬਚਾਅ ਰਹੂਗਾ।
ਇਹ ਜੂਟ ਹੈ ਕੀ ਹੈ ਜਿਹੜਾ ਤੁਸੀਂ ਇਹ ਮੁਹਿੰਮ ਚਾਲੂ ਕਰ ਰਹੇ ਹੋ?
ਜਿਵੇਂ ਆਪਣਾ ਬੈਗਸ ਹੁੰਦੇ ਆ ਨਾ ਕੋਈ, ਜਿਹੜੇ ਬਾਇਓਡੀਗ੍ਰੇਡੇਬਲ ਯੂਜ਼ ਹੁੰਦਾ, ਵੀ ਜਿਹੜੀ ਚੀਜ਼ ਆਪਣੇ ਮਿੱਟੀ 'ਚ ਘੁਲ ਜਾਂਦੀ ਆ ਜਾਂ ਜਿਹੜੀ ਚੀਜ਼ ਪਰਿਆਵਰਨ ਨੂੰ ਖਰਾਬ ਨਹੀਂ ਕਰਦੀ, ਉਸ ਚੀਜ਼ਾਂ ਦੀ ਅਸੀਂ ਵਰਤੋਂ, ਉਸ ਚੀਜ਼ ਦੀ ਅਸੀਂ ਚੀਜ਼ ਬਣਾ ਕੇ ਅੱਗੇ ਦੇਣੀ ਚਾਹੁੰਦੇ ਹਾਂ। ਵੀ ਪਲਾਸਟਿਕ ਪਹਿਲਾਂ ਵੀ ਬੈਨ ਹੋਈ ਸੀ, ਕਿਉਂਕਿ ਪਲਾਸਟਿਕ ਸਾਡੇ ਪਰਿਆਵਰਨ ਨੂੰ ਬਹੁਤ ਖਰਾਬ ਕਰਦੀ ਹੈ, ਚਾਹੇ ਉਹ ਪਾਣੀ 'ਚ ਹੋਵੇ, ਚਾਹੇ ਉਹ ਮਿੱਟੀ 'ਚ ਹੋਵੇ। ਤੇ ਅਸੀਂ ਸਭ ਤੋਂ ਵੱਡੀ ਗੱਲ, ਸਾਡਾ ਮੇਨ ਮੋਟਿਵ ਕੀ ਹੈ? ਮੋਟਿਵ ਇਹ ਆ ਵੀ ਬੈਨ ਕਰੋ ਪਲਾਸਟਿਕ ਨੂੰ, ਕਿਉਂਕਿ ਪਲਾਸਟਿਕ ਸਾਡੇ ਆਉਣ ਵਾਲੇ ਜੀਵਨ ਲਈ ਇੱਕ ਜ਼ਹਿਰ ਆ ਤੇ ਜਿਹੜਾ ਜ਼ਹਿਰ ਹੁਣ ਘੁਲਦਾ ਵੀ ਜਾ ਰਿਹਾ ਤੇ ਇਹਨੂੰ ਰੋਕਣਾ ਬੜਾ ਜ਼ਰੂਰੀ ਹੈ।
ਅੱਛਾ, ਇਹ ਕਿੰਨੇ ਕੁ ਤੁਹਾਡੇ ਟੀਮ ਮੈਂਬਰ ਨੇ ਤੇ ਕਿੰਨੇ ਕੁ ਜਾਣੇ ਜੁੜ ਰਹੇ ਨੇ ਤੁਹਾਡੇ ਨਾਲ? ਹੋਰ ਵੀ ਜਿਹੜੀ ਸੰਗਤਾਂ ਕਾਫੀ ਉਮਾਰ ਦੇ ਵਿੱਚ ਆਉਣਗੀਆਂ, ਕਾਫੀ ਜ਼ਿਆਦਾ ਆਉਣਗੀਆਂ।
ਜੀ।
ਇਸ ਦਾ ਤੁਸੀਂ ਪ੍ਰਯੋਗ ਮਤਲਬ ਕਿ ਇੰਤਜ਼ਾਮ ਕਿੱਦਾਂ ਕਰੋਗੇ ਉੱਥੇ?
ਦੇਖੋ, ਸਾਡਾ ਅਸੀਂ ਲਾ ਲਓ ਨਾਰਥ ਇੰਡੀਆ, ਚਾਹੇ ਉਹ MP ਹੈ, ਚਾਹੇ ਉਹ ਉੱਤਰਾਖੰਡ ਆ, ਸਾਡਾ ਸੰਗਠਨ ਉੱਥੇ ਵਧੀਆ ਕੰਮ ਕਰ ਰਿਹਾ। ਪਿਛਲੇ ਦਿਨੀ ਵੀ ਅਸੀਂ ਤ੍ਰਿਵੇਣੀ ਘਾਟ 'ਤੇ ਘਾਟਾਂ ਦੀ ਸਫਾਈ ਦਾ ਅਭਿਆਨ ਸ਼ੁਰੂ ਕੀਤਾ, ਮਾਤਾ ਰਾਣੀ ਨੂੰ 1 ਕਿਲੋਮੀਟਰ ਲੰਬੀ ਲੰਬੀ ਚੁੰਨਰੀ ਚੜ੍ਹਾਈ। ਤੇ ਹੁਣ ਅਸੀਂ ਇੱਕ ਇਸ ਚੀਜ਼ ਨੂੰ ਬਦਲਣਾ ਚਾਹੁੰਦੇ ਹਾਂ, ਇਹਨੂੰ ਸੋਸ਼ਲ ਸਰਵਿਸ ਦੇ ਤੌਰ 'ਤੇ ਲਿਆਉਣਾ ਚਾਹੁੰਦੇ ਹਾਂ ਵੀ ਲੋਕਾਂ ਨੂੰ ਇੱਕ ਮੈਸੇਜ ਵੀ ਜਾਵੇ ਤੇ ਲੋਕ ਇਸ ਚੀਜ਼ ਨੂੰ ਸਾਡੇ ਲੋਕ ਕਲਿਆਣ 'ਚ ਇੱਕ ਚੀਜ਼ ਕੰਮ ਵੀ ਆਵੇ। ਉਹ ਉਸ ਕਰਕੇ ਅਸੀਂ ਪਲਾਸਟਿਕ ਨੂੰ ਜਿਹੜੀ ਬੈਨ ਆ ਸਰਕਾਰ ਵੱਲੋਂ, ਅਸੀਂ ਉਹਦਾ ਯੂਜ਼ ਘਟਾ ਕੇ ਲੋਕਾਂ ਨੂੰ ਜੂਟ ਦੇ ਜਿਹੜੇ ਬੈਗਸ ਹੁੰਦੇ ਆ ਜਾਂ ਹੋਰ ਕਾਗਜ਼ ਦੇ ਰੈਪਸ ਹੁੰਦੇ ਆ, ਵੀ ਉਹ ਯੂਜ਼ ਕਰਨ ਦੀ ਅਸੀਂ ਸਲਾਹ ਵੀ ਦੇਵਾਂਗੇ ਤੇ ਆਪਣੇ ਵੱਲੋਂ ਅਸੀਂ ਪ੍ਰੋਵਾਈਡ ਵੀ ਕਰਾਂਗੇ।
ਅੱਛਾ, ਉਹਦੇ ਨਾਲ ਨਹੀਂ ਕੋਈ ਇੱਦਾਂ ਦਾ ਵਾਤਾਵਰਨ ਵਿਗੜੂਗਾ ਜਾਂ ਖਰਾਬ ਹੋਊਗਾ ਉੱਥੇ ਸਾਫ਼ ਸਫਾਈ ਦਾ?
ਨਹੀਂ। ਨਹੀਂ, ਉਹਦੇ ਨਾਲ ਇੱਦਾਂ ਦਾ ਕੁਝ ਨਹੀਂ ਹੋਏਗਾ, ਕਿਉਂਕਿ ਉੱਥੇ ਜਿਹੜਾ ਗਾਰਬੇਜ ਸੁੱਟਦੇ ਹਾਂ ਆਪਾਂ, ਪਲਾਸਟਿਕ 'ਚ ਸੁੱਟਦੇ ਹਾਂ, ਉਹ ਸਾਡੇ ਵਾਤਾਵਰਨ 'ਚ ਤਰ੍ਹਾਂ ਤਰ੍ਹਾਂ ਦੀਆਂ ਗੈਸਾਂ ਬਣਾਉਂਦਾ, ਜਿਹੜਾ ਹੁਣ ਅੱਜ ਪਰਿਆਵਰਨ ਸਾਡਾ ਰਹਿ ਕੀ ਗਿਆ। ਹੁਣ ਸਾਡਾ ਜਿਹੜਾ ਸੰਗਠਨ ਦਾ ਸਿਧਾਂਤ ਆ, ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਪਰਿਆਵਰਨ ਨੂੰ ਬਚਾਉਣਾ ਤੇ ਪਰਿਆਵਰਨ ਨੂੰ ਬਚਾਉਣ ਲਈ ਪਲਾਸਟਿਕ ਨੂੰ ਬੈਨ ਕਰਨਾ ਜਾਂ ਪਲਾਸਟਿਕ ਸਰਕਾਰ ਬੈਨ ਕਰੇ, ਸਾਡਾ ਵੀ ਕੁਝ ਫਰਜ਼ ਬਣਦਾ ਨਾ। ਅਸੀਂ ਵੀ ਅੱਗੇ ਹੋ ਕੇ, ਸਾਡਾ ਸੰਗਠਨ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉੱਥੇ ਦੇ ਜਿਹੜਾ ਪ੍ਰਸ਼ਾਸਨ ਆ, ਅਸੀਂ ਉਹਨਾਂ ਨਾਲ ਵੀ ਕੰਟੈਕਟ ਕਰਾਂਗੇ ਜਾਣ ਤੋਂ ਪਹਿਲਾਂ ਵੀ ਜਿਹੜਾ ਅਸੀਂ ਜੂਟ ਦੇ ਬੈਗਸ ਜਾਂ ਪੇਪਰ ਬੈਗਸ ਉੱਥੇ ਦੇਣਾ ਚਾਹੁੰਦੇ ਹਾਂ ਤਾਂ ਕਿ ਪਲਾਸਟਿਕ ਦੀ ਜਿਹੜੀ ਯੂਜ਼ ਆ ਘੱਟ ਸਕੇ।
ਅੱਛਾ, ਕਿਹੋ ਜਿਹਾ ਸਹਿਯੋਗ ਇੱਥੋਂ ਦੀ? ਤਾਂ ਚਲੋ ਇੱਥੋਂ ਪਰਮਿਸ਼ਨ ਲੈ ਕੇ ਜਾਣੀ ਪੈਂਦੀ ਹੈ, ਕਿੱਦਾਂ ਕੀ ਉੱਥੇ ਜਾ ਕੇ?
ਨਹੀਂ, ਅਸੀਂ ਉੱਥੇ ਦੇ ਜਿਹੜਾ ਉੱਥੇ ਦਾ ਹੈਗੇ ਆ ਮੇਅਰ ਸਾਹਿਬ ਨੇ ਜਾਂ ਉੱਥੇ ਦਾ ਜਿਹੜਾ ਪ੍ਰਸ਼ਾਸਨ ਆ, ਅਸੀਂ ਉਹਨਾਂ ਨਾਲ ਗੱਲਬਾਤ ਪਹਿਲਾਂ ਜਾ ਕੇ ਕਰਾਂਗੇ ਵੀ ਅਸੀਂ ਆਹ ਚੀਜ਼, ਆਹ ਡਰਾਈਵ ਸ਼ੁਰੂ ਕਰਨਾ ਚਾਹੁੰਦੇ ਹਾਂ। ਜਿਵੇਂ ਉੱਤਰਾਖੰਡ ਅਸੀਂ ਸਫਾਈ ਦਾ ਅਭਿਆਨ, ਅਸੀਂ ਉੱਥੇ ਦੇ ਮੇਅਰ ਸਾਹਿਬ ਨੂੰ ਮਿਲਦੇ ਹਾਂ, ਉੱਥੇ ਦੇ ਮੰਤਰੀ ਸਾਹਿਬ ਨੂੰ ਮਿਲਦੇ ਹਾਂ। ਇਹ ਤਾਂ ਯਾਰ ਸੋਸ਼ਲ ਸਰਵਿਸ ਹੈ, ਇਹਦੇ 'ਚ ਕੋਈ ਪਾਰਟੀਬਾਜ਼ੀ ਨਹੀਂ ਹੈ, ਇਹਦੇ 'ਚ ਕੋਈ ਪੋਲੀਟਿਕਸ ਨਹੀਂ ਹੈ। ਇਹ ਤਾਂ ਇੱਕ ਅਬਵ ਦਾ ਪੋਲਿਟਿਕਸ ਆ ਵੀ ਅਸੀਂ ਇੱਕ ਸੇਵਾ ਕਰਨਾ ਚਾਹੁੰਦੇ ਆ, ਵੀ ਲੋਕਾਂ ਨੂੰ ਇੱਕ ਚੰਗਾ ਮੈਸੇਜ ਕਨਵੇ ਕਰਨਾ ਚਾਹੁੰਦੇ ਆ, ਪਰ ਉਹ ਕਨਵੇ ਤਾਂ ਹੋਏਗਾ ਜੇ ਅਸੀਂ ਅੱਗੇ ਵੱਧ ਕੇ ਆਵਾਂਗੇ।
ਇਹ ਸੀਗੇ ਸਾਡੇ ਨਾਲ ਅਮਨ ਸੈਣੀ ਜੀ, ਜੋ ਕਿ ਉਹਨਾਂ ਦਾ ਕਹਿਣਾ ਕਿ ਜਿਹੜੇ ਪਲਾਸਟਿਕ ਦੇ ਉਪਯੋਗ ਜਿਹੜਾ ਕਿ ਕੀਤਾ ਜਾਂਦਾ ਵਾ, ਲੋਕਾਂ ਦੇ ਵੱਲੋਂ ਉੱਥੇ ਲੈ ਕੇ ਜਾਇਆ ਜਾਂਦਾ ਜਾਂ ਉੱਥੇ ਸੁੱਟਿਆ ਜਾਂਦਾ ਵਾ, ਜੋ ਕਿ ਲੋਕ ਉੱਥੇ ਨਾ ਜਾ ਕੇ ਨਹੀਂ ਦੇਖਦੇ ਹੈਗੇ। ਕਈ ਸ਼ਰਧਾਲੂ ਹੁੰਦੇ ਨੇ, ਕਈ ਸੰਗਤਾਂ ਹੁੰਦੀਆਂ, ਉਹ ਕਾਫੀ ਧਿਆਨ ਰੱਖਦੀਆਂ ਨੇ ਗੁਰੂ ਦੇ ਘਰ 'ਤੇ ਜਦੋਂ ਜਾ ਰਹੀਆਂ, ਉੱਥੇ ਕਾਫੀ ਧਿਆਨ ਵਗੈਰਾ ਰੱਖਦੀਆਂ ਨੇ ਕਿ ਇੱਥੇ ਉੱਥੇ ਜਾ ਕੇ ਅਸੀਂ ਗੰਦਗੀ ਨਾ ਫੈਲਾਈਏ। ਪਰ ਕੁਛ ਵਿਅਕਤੀ ਹੁੰਦੇ ਨੇ ਕਿ ਉਹਨਾਂ ਦੇ ਵੱਲੋਂ ਸੁੱਟਿਆ ਸੁੱਟਿਆ ਜਾਂਦਾ, ਪਰ ਉਹਨਾਂ ਉੱਤੇ ਉਹੀ ਧਿਆਨ ਦੇ ਵਿੱਚ ਲਿਆਂਦੇ ਹੋਏ ਅੱਜ ਅਮਨ ਸੈਣੀ, ਜੋ ਕਿ ਨਾਮੀ ਨਰਮਦਾ ਸੰਘ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕ ਅਸੀਂ ਉਹਨਾਂ ਨੂੰ ਇੱਕ ਬੈਗ ਜਿਹਾ ਦੇਵਾਂਗੇ, ਬੈਗ ਦੇ ਵਿੱਚ ਆਪਣੀ ਸਮਾਨ ਵਗੈਰਾ ਰੱਖਣ ਤੇ ਉਸ ਤੋਂ ਬਾਅਦ ਉਹ ਵਾਤਾਵਰਨ ਉਸ ਦੇ ਨਾਲ ਕੋਈ ਖਰਾਬ ਨਹੀਂ ਹੋਏਗਾ, ਨਾ ਕੁਛ ਇੱਦਾਂ ਇਹੋ ਜਿਹਾ ਹੋਏਗਾ। ਹੁਣ ਉੱਥੇ ਜਾ ਕੇ ਉੱਥੇ ਦੇ ਜ਼ਿਲ੍ਹੇ ਦੇ ਮੇਅਰ ਦੇ ਨਾਲ ਗੱਲਬਾਤ ਕਰਨਗੇ, ਸਭ ਕੁਝ ਕਰਨਗੇ ਤੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਜ਼ਰੂਰ ਉੱਥੇ ਰਹਿਣਗੇ। ਸ਼੍ਰੀ ਹੇਮਕੁੰਟ ਸਾਹਿਬ ਦੇ ਵਿੱਚ ਯਾਤਰਾ ਵਿੱਚ ਤੁਹਾਨੂੰ ਕੋਈ ਵੀ ਇਸ ਵਕਤ ਹੁਣ ਉਹ ਉਸ 5 ਤਰੀਕ ਤੋਂ ਲੈ ਕੇ ਦਿੱਕਤ ਪਰੇਸ਼ਾਨੀ ਨਹੀਂ ਆਵੇਗੀ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।